ਮੈਂ ਪਰਨੀਤ ਕੌਰ ਬੋਲਦੀ ਹਾਂ। ਬੋਲਣ ਤੋਂ ਭਾਵ ਬਕ ਬਕ ਕਰਨ ਤੋਂ ਨਹੀਂ। ਬੋਲਣ ਤੋਂ ਭਾਵ ਜਣੇ ਖਣੇ ਨਾਲ ਲੜਨ ਤੋਂ ਨਹੀਂ ਹੈ। ਚੁੱਪ ਨੂੰ ਤੋੜਨਾ ਮਾਂ ਪਿਓ ਜਾਂ ਧੀ ਪੁੱਤ ਨਾਲ ਬਦਤਮੀਜ਼ ਹੋਣਾ ਨਹੀਂ ਹੈ। ਚੁੱਪ ਨੂੰ ਤੋੜਨਾ ਗਾਲਾਂ ਕੱਢਣਾ ਤਾਂ ਬਿਲਕੁਲ ਹੀ ਨਹੀਂ। ਗੱਲ ਤਾਂ ਚੁੱਪ ਨੂੰ ਤੋੜ ਕੇ ਬੋਲਣ ਦੀ ਹੈ। ਬੋਲਣ ਤੋਂ ਭਾਵ ਹੈ ਦੁੱਖ ਸੁੱਖ ਦਾ ਸੰਵਾਦ ਰਚਾਉਣਾ। ਬੋਲਣ ਤੋਂ ਭਾਵ ਹੈ ਗੀਤਾਂ ਨੂੰ ਮਹਿਕਣ ਲਾਉਣਾ। ਬੋਲਣ ਤੋਂ ਭਾਵ ਹੈ ਓਲਾਦ ਨਾਲ ਦੋਸਤੀ ਦਾ ਰਾਬਤਾ ਕਾਇਮ ਕਰਨਾ। ਬੋਲਣ ਤੋਂ ਭਾਵ ਹੈ ਆਪਣੇ ਔਰਤ ਜਾਂ ਕੁੜੀ ਹੋਣ ਤੇ ਮਾਣ ਕਰਕੇ ਧੱਕਾ ਨਾ ਸਹਿਣਾ। ਬੋਲਣ ਤੋਂ ਭਾਵ ਹੈ ਪਿਓ ਨੂੰ ਪਿਆਰ ਦੇ ਬੋਲ ਕਹਿਣਾ ਤੇ ਮਾਂ ਨਾਲ ਟੁੱਟ ਕੇ ਨਾ ਬਹਿਣਾ। ਬੋਲਣ ਤੋਂ ਭਾਵ ਹੈ ਦਿਲ ਦੀ ਕਹਿਣਾ। ਬੋਲਣ ਤੋਂ ਭਾਵ ਹੈ ਕਿਤਾਬਾਂ ਨੂੰ ਪੜ੍ਹਨਾ, ਕਿਤਾਬਾਂ ਚੋਂ ਪੜੇ ਨੂੰ ਅਮਲੀ ਰੂਪ ਦੇਣਾ। ਚੁੱਪ ਤੋੜਨ ਦਾ ਮਤਲਬ ਹੈ ਆਪਣੇ ਘਰਾਂ ਨੂੰ ਚੁੱਪ ਚੋਂ ਕੱਢਣਾ। ਆਓ ਸਾਰੇ ਰਲ ਕੇ ਆਪਣੇ ਘਰਾਂ ਨੂੰ ਚੁੱਪ ਚੋਂ ਕੱਢੀਏ। ਧੰਨਵਾਦ ਜੀ।